ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਜੀ ਦਾਲ ਮੱਖਣੀ। ਦਾਲ ਮੱਖਣੀ ਬਣਾਉਣ ਦੇ ਲਈ ਮੈਂ ਮਾਹਾਂ ਦੀ ਦਾਲ ਜਿਹੜੀ ਰਾਤ ਨੂੰ ਭਿਉਂ ਕੇ ਰੱਖਤੀ ਸੀ, ਥੋੜੇ ਜਿਹੇ ਵਿੱਚ ਰਾਜਮਾ ਪਾਏ ਸੀਗੇ। ਇਹਦੇ ਵਿੱਚ ਹੁਣ ਆਪਾਂ ਡੇਢ ਕੁ ਚਮਚ ਨਮਕ ਦਾ ਪਾ ਦਿੰਨੇ ਆ, ਥੋੜੀ ਜਿਹੀ ਲਾਲ ਮਿਰਚ, ਇੱਕ ਚਮਚ ਹਲਦੀ ਦਾ ਪਾ ਕੇ ਆਪਾਂ ਛੇ ਸੱਤ ਸੀਟੀਆਂ ਮਰਵਾ ਦਿੰਨੇ ਆ। ਦਾਲ ਆ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਇਹਨੂੰ ਆਪਾਂ ਘੋਟ ਲਿਆ ਸੀਗਾ। ਹੁਣ ਆਪਾਂ ਇਹਨੂੰ ਤੜਕਾ ਲਗਾ ਲੈਣੇ ਆ। ਤੇਲ ਗਰਮ ਹੋ ਗਿਆ ਹੈ। ਇਹ ਪਾਇਆ ਆਪਾਂ ਜੀਰਾ। ਹੁਣ ਲਸਣ ਪਾਇਆ ਜੀ ਆਪਾਂ। ਲਸਣ ਬਰਾਊਨ ਹੋ ਗਿਆ, ਹੁਣ ਆਪਾਂ ਅਦਰਕ ਪਾਵਾਂਗੇ। ਨਾਲ ਹੀ ਇੱਥੇ ਆਪਾਂ ਪਿਆਜ਼ ਪਾ ਦਾਂਗੇ। ਪਿਆਜ਼ ਆਪਣੇ ਥੋੜੇ ਬਰਾਊਨ ਹੋ ਗਏ, ਨਾਲ ਹੀ ਹੁਣ ਇੱਥੇ ਆਪਾਂ ਹਰੀ ਮਿਰਚ ਪਾਵਾਂਗੇ। ਇਹਨੂੰ ਵੀ ਥੋੜਾ ਜਿਹਾ ਭੁੰਨ ਲੈਣੇ ਆ। ਪਿਆਜ਼ ਆਪਣੇ ਥੋੜੇ ਬਰਾਊਨ ਹੋ ਗਏ, ਹੁਣ ਆਪਾਂ ਟਮਾਟਰ ਪਾ ਦਾਂਗੇ। ਟਮਾਟਰ ਪਾ ਕੇ ਵੀ ਆਪਾਂ ਭੁੰਨ ਲੈਣੇ ਆ ਇਹਨਾਂ ਨੂੰ। ਨਾਲੇ ਜਿਹੜੇ ਟਮਾਟਰ ਹੈ ਸੌਫਟ ਹੋ ਜਾਣਗੇ ਚੰਗੀ ਤਰ੍ਹਾਂ। ਤੜਕਾ ਜਿਹੜਾ ਹੋਰ ਭੁੱਜ ਜੂਗਾ। ਤੜਕਾ ਆਪਣਾ ਭੁੱਜ ਚੁੱਕਾ ਏ। ਇਹਦੇ 'ਚ ਆਪਾਂ ਦੇਗੀ ਲਾਲ ਮਿਰਚ ਪਾਈ ਸੀਗੀ ਥੋੜਾ ਜਿਹਾ ਕਲਰ ਦੇ ਲਈ, ਇਹਦੇ ਨਾਲ ਕਲਰ ਜਿਹੜਾ ਵਧੀਆ ਹੁੰਦਾ ਏ। ਬਾਕੀ ਨਮਕ, ਮਿਰਚ, ਹਲਦੀ ਤਾਂ ਆਪਾਂ ਪਹਿਲਾਂ ਪਾ ਚੁੱਕੇ ਹਾਂ ਦਾਲ ਦੇ ਵਿੱਚ। ਤੜਕਾ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ, ਹੁਣ ਆਪਾਂ ਇਹਨੂੰ ਦਾਲ ਦੇ ਵਿੱਚ ਪਾ ਲੈਣੇ ਆ। ਦਾਲ ਆ ਜਿਹੜੀ ਆਪਣੀ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਦੇਖੋ ਜੀ, ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ ਦਾਲ। ਹੁਣ ਇਹਦੇ ਉੱਪਰ ਆਪਾਂ ਕਰੀਮ ਪਾ ਲਾਂਗੇ। ਜਿੰਨੀ ਕੁ ਆਪਾਂ ਵਰਤਣੀ ਆ, ਉਨੀ ਕੁ ਦੇ ਵਿੱਚ ਕਰੀਮ ਪਾ ਲੈਣੇ ਆ। ਇੱਕ ਚਮਚ ਆਪਾਂ ਉੱਪਰ ਬਟਰ ਦਾ ਪਾਵਾਂਗੇ। ਚਲੋ ਜੀ, ਫਿਰ ਆਪਾਂ ਕਰਦੇ ਹਾਂ ਇੱਥੇ ਵੀਡੀਓ the and. ਮਿਲਦੇ ਹਾਂ ਫਿਰ ਕਿਸੇ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੰਨਵਾਦ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਦੇਖਣ ਦੇ ਲਈ।